10 ਮਈ ਸਾਡੇ ਬੜੇ ਖੁਸ਼ੀ ਦਾ ਦਿਨ ਹੈ ਕਿ ਅਸੀਂ ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਜਿਨ੍ਹਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਔਰ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਐਮਪੀ ਦਾ ਕੈਂਡੀਡੇਟ ਬਣਾ ਕੇ ਇੱਥੋਂ ਟਿਕਟ ਦਿੱਤੀ ਹੈ। ਔਰ ਤਕਰੀਬਨ ਪਿਛਲੇ 35 ਦਿਨ ਤੋਂ, 40 ਦਿਨ ਤੋਂ ਜਦੋਂ ਅਸੀਂ ਪਬਲਿਕ 'ਚ ਜਾ ਰਹੇ ਹਾਂ, ਹਰੇਕ ਬੰਦੇ ਨੇ ਕੈਂਡੀਡੇਟ ਦਾ ਸਵਾਗਤ ਕੀਤਾ। ਪਾਰਟੀ ਦੇ 2 ਸਾਲ ਦੇ ਕੰਮ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਲੋਕਾਂ ਦੇ ਨੇੜੇ ਹੋ ਕੇ ਕੀਤੇ ਆ, ਉਹਦਾ ਸਵਾਗਤ ਕੀਤਾ। ਸੋ ਮੈਂ ਇਸ ਸ਼ੁਭ ਮੌਕੇ ਦਾ ਜਿੰਨੇ ਸਾਥੀ ਇੱਥੇ ਮੇਰੇ ਮੌਜੂਦ ਹੈ ਔਰ ਇੱਥੇ ਬੜੇ ਭਾਰੀ ਇਕੱਠ ਦੇ ਰੂਪ 'ਚ ਇੱਥੇ ਪਹੁੰਚੇ ਆ ਔਰ ਅਸੀਂ ਇੱਥੋਂ ਲੈ ਕੇ ਸੈਸ਼ਨ ਚੌਂਕ ਤੱਕ ਡਾਕਟਰ ਸਾਹਿਬ ਦਾ ਜਿਹੜਾ ਪਿੱਛੋਂ ਡਾਕਟਰ ਅੰਬੇਡਕਰ ਸਾਹਿਬ ਦੇ ਚੌਂਕ ਤੋਂ ਉਹਨਾਂ ਦਾ ਜਿਹੜਾ ਇੱਥੇ ਤੱਕ ਉਹਨਾਂ ਨੇ ਪਹੁੰਚਣਾ ਤੇ ਅਸੀਂ ਇੱਥੋਂ ਸਾਰੇ ਸਾਥੀਆਂ ਨੇ ਉਹਨਾਂ ਦੇ ਨਾਲ ਰਲ ਕੇ ਚੱਲਣਾ। ਮੇਰੀ ਸਾਰੇ ਸਾਥੀਆਂ ਨੂੰ ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਪਈ ਆ, ਇਹ ਬੇਨਤੀ ਆ, ਜਾਣਾ ਕਿਸੇ ਨੇ ਨਹੀਂ, ਅਸੀਂ ਇੱਥੇ ਵੇਟ ਕਰਨੀ ਆ, ਕਿਉਂਕਿ ਇੱਥੋਂ ਜਦੋਂ ਇਕੱਠ ਭਰਿਆ ਕਾਫਲਾ ਚੱਲਦਾ ਹੁੰਦਾ, ਹੁਣ ਐਡਾ ਭਰਿਆ ਕਾਫਲਾ ਜਿਹੜਾ ਨਾ, ਇਹ ਆਪਣੇ ਆਪ 'ਚ ਹੀ ਇੱਕ ਸਮਰਥਨ ਜਾਰੀ ਕਰਦਾ, ਲੋਕਾਂ ਨੂੰ ਪਤਾ ਲੱਗਦਾ, ਵਿਸ਼ਵਾਸ ਹੁੰਦਾ ਵੀ ਇਹ ਕੈਂਡੀਡੇਟ ਜਿਹੜੇ ਹੈਗੇ ਆ ਡਾਕਟਰ ਰਾਜਕੁਮਾਰ ਜੀ ਆ, ਆਮ ਆਦਮੀ ਪਾਰਟੀ ਜਿਹੜਾ ਇਸ ਇਲੈਕਸ਼ਨ ਨੂੰ ਜਿੱਤ ਚੁੱਕੀ ਆ। ਸਿਰਫ ਆਪਾਂ ਇਦਾਂ ਹੀ 1 ਜੂਨ ਤੱਕ ਜਿਹੜਾ ਸਾਡਾ ਹੁਣ ਇਸ ਵੇਲੇ ਤਾਕਤ ਬਣੀ ਹੈ, ਜਿਹੜਾ ਸਾਡਾ ਉਤਸ਼ਾਹ ਆ, ਇਹਨੂੰ ਇਦਾਂ ਵਧਾ ਕੇ ਰੱਖਣਾ, ਇੰਨਾ ਖਿਆਲ ਰੱਖਣਾ, ਕਿਉਂਕਿ ਇਲੈਕਸ਼ਨਾਂ ਦੇ ਦਿਨਾਂ ਵਿੱਚ ਅਸੀਂ ਲਗਾਤਾਰ 2022 ਦੇ ਵਿੱਚ ਤੁਸੀਂ ਸਾਰਿਆਂ ਨੇ ਮੈਨੂੰ, ਜਿੰਨੇ ਸਾਥੀ ਆ, ਮੈਂ ਹਰੇਕ ਦਾ ਹਮੇਸ਼ਾ ਧੰਨਵਾਦ ਕਰਦਾ। ਇਦਾਂ ਹੀ 2022 ਤੁਸੀਂ ਮੈਨੂੰ ਕਾਮਯਾਬ ਕੀਤਾ ਸੀ ਔਰ ਐਤਕੀ ਅਸੀਂ ਉਮੀਦ ਕਰਦਾ ਵੀ ਡਬਲ ਲੀਡ ਦੇ ਨਾਲ ਹੁਸ਼ਿਆਰਪੁਰ ਦੀ ਵਿਧਾਨ ਸਭਾ ਦੇ ਵਿੱਚੋਂ ਤੇ ਜ਼ਿਲ੍ਹੇ ਚੋਂ ਬਹੁਤ ਵੱਡੇ, ਤਕਰੀਬਨ 2 ਲੱਖ ਵੋਟਾਂ ਨਾਲ ਉੱਤੇ ਜਿੱਤਾਂਗੇ, ਲੇਕਿਨ ਹੁਸ਼ਿਆਰਪੁਰ ਵਿਧਾਨ ਸਭਾ ਚੋਂ ਅਸੀਂ ਘੱਟ ਤੋਂ ਘੱਟ 28 ਤੋਂ 30 ਹਜ਼ਾਰ ਦੀ ਲੀਡ ਲੈ ਕੇ ਮੰਨ ਕੇ ਚੱਲਦੇ ਪਏ ਆ। ਤੇ ਮੈਂ ਇਹ ਮੰਨਦਾ ਵੀ ਸਾਰੇ ਸਾਥੀ ਇਹਦੇ ਲਈ ਦਿਨ ਰਾਤ ਇੱਕ ਕੀਤਾ ਵੀ ਆ, ਕਰਦੇ ਰਹੋਗੇ। 1 ਜੂਨ ਤੱਕ, ਜਦੋਂ ਤੱਕ ਸ਼ਾਮ ਤੱਕ ਵੋਟਾਂ ਨਹੀਂ ਪੈ ਜਾਂਦੀਆਂ, ਆਪਾਂ ਕਿਸੇ ਨੇ ਬਹਿਣਾ ਨਹੀਂ। ਅੱਜ ਮੇਰੀ ਫੇਰ ਬੇਨਤੀ ਕਰਦਾ, ਇੱਥੋਂ ਅਸੀਂ ਇਕੱਠੇ ਹੋ ਕੇ ਚੱਲਣਾ। ਮੈਂ ਡਾਕਟਰ ਸਾਹਿਬ ਨਾਲ ਪਿੱਛੇ ਆਉਂਗਾ, ਲੇਕਿਨ ਤੁਸੀਂ ਇੱਥੋਂ ਜੁਆਇਨ ਕਰਨਾ, ਕਿਉਂਕਿ ਉੱਥੋਂ ਫਿਰ ਜਿਹੜਾ ਇਕੱਠ ਆ ਵਿੱਚੋਂ ਜਿਹੜਾ ਹੁੰਦਾ, ਉਹ ਨਾਲ ਨਾਲ ਤੁਰਿਆ ਹੁੰਦਾ ਤੇ ਸਾਡਾ ਇੱਥੋਂ ਜਦੋਂ ਇਕੱਠ ਚੱਲੂਗਾ, ਉਹਦਾ ਇੱਕ ਅਲੱਗ ਨਜ਼ਾਰਾ ਹੋਊਗਾ ਸਾਰੇ ਸਾਥੀਆਂ ਦਾ। ਸੋ ਉੱਥੇ ਜਾ ਕੇ ਸੈਸ਼ਨ ਚੌਂਕ 'ਚ ਜਾ ਕੇ ਸਾਡੇ ਆਫਿਸ ਦੇ ਮੂਹਰੇ ਜਾ ਕੇ ਡਾਕਟਰ ਸਾਹਿਬ ਸਾਰਿਆਂ ਨਾਲ ਮਿਲੂਗੇ, ਉਤਰ ਕੇ ਉੱਥੇ ਸਾਰਿਆਂ ਨਾਲ ਇੰਟਰੋਡਕਸ਼ਨ ਹੋਊਗੀ, ਉੱਥੇ ਵੀ ਅਸੀਂ ਇੰਤਜ਼ਾਮ ਕੀਤਾ ਆ। ਔਰ ਉਸ ਤੋਂ ਬਾਅਦ ਸਾਰੇ ਸਾਥੀਆਂ ਨੇ ਗ੍ਰੀਨ ਵਿਊ ਪਾਰਕ ਦੇ ਵਿੱਚ ਜਿਹੜਾ ਹੈਗਾ, ਗ੍ਰੀਨ ਵਿਊ ਪਾਰਕ ਦੇ ਵਿੱਚ ਰੋਟੀ ਪਾਣੀ ਦਾ ਪ੍ਰਬੰਧ ਆ, ਕਿਉਂਕਿ ਬਹੁਤ ਜ਼ਿਆਦਾ ਪਬਲਿਕ ਹੋਣੀ ਆ, ਘੱਟ ਤੋਂ ਘੱਟ 20-25 ਹਜ਼ਾਰ ਆਦਮੀ ਹੋਣੇ ਆ, ਤੇ ਉੱਥੇ ਸਾਡਾ ਫਿਰ ਅਸੀਂ ਇਕੱਠੇ ਹੋਣਾ। ਪਹਿਲਾਂ ਆਪਾਂ ਸੈਸ਼ਨ ਚੌਕ ਤੱਕ ਪੈਦਲ ਚੱਲਣਾ। ਮੇਰੀ ਇਹ ਬੇਨਤੀ।
ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ, ਮਾਤਾ ਪਿਤਾ ਦੇ ਆਸ਼ੀਰਵਾਦ ਸਦਕਾ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਉਮੀਦਵਾਰ ਵਜੋਂ ਅੱਜ ਪੇਪਰ ਦਾਖਲ ਕੀਤੇ ਨੇ ਤੇ ਮੈਂ ਪਰਮਾਤਮਾ ਦਾ, ਆਪਣੇ ਸਾਥੀਆਂ ਦਾ, ਸਮੁੱਚੇ ਸੰਗਠਨ ਦਾ, ਐਮਐਲਏ ਸਾਹਿਬਾਨ ਦਾ, ਮੰਤਰੀ ਸਾਹਿਬਾਨ ਦਾ, ਦਿਲ ਦੀਆਂ ਗਹਿਰਾਈਆਂ ਤੋਂ ਵਲੰਟੀਅਰਸ ਦਾ ਧੰਨਵਾਦ ਕਰਦਾ ਕਿ ਉਹਨਾਂ ਦਾ ਭਰਪੂਰ ਸਹਿਯੋਗ ਮਿਲਿਆ ਔਰ ਲੋਕਾਂ ਦੇ ਵਿੱਚ ਅੱਜ ਇੱਕ ਬੜਾ ਭਾਰੀ ਉਤਸ਼ਾਹ ਸੀ। ਸੋ ਮੈਂ ਇਸ ਦੇ ਲਈ ਸਾਰਿਆਂ ਦਾ ਹਾਰਦਿਕ ਧੰਨਵਾਦ ਕਰਦਾ। ਔਰ ਦੂਸਰੀ ਸਭ ਤੋਂ ਵੱਡੀ ਖੁਸ਼ੀ ਹੈ ਕਿ ਸਾਡੇ ਨੈਸ਼ਨਲ ਸੁਪਰੀਮੋ, ਸਾਡੇ ਦੇਸ਼ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਅੱਜ ਅੰਤਰਿਮ ਜ਼ਮਾਨਤ ਮਿਲੀ ਹੈ ਔਰ ਉਸ ਦੇ ਲਈ ਵੀ ਸਾਰੇ ਦੇਸ਼ ਵਿੱਚ, ਸਾਰੇ ਵਰਕਰਸ ਦੇ ਵਿੱਚ, ਸਾਰੇ ਸਾਥੀਆਂ ਦੇ ਵਿੱਚ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ ਔਰ ਆਮ ਆਦਮੀ ਪਾਰਟੀ ਨੂੰ ਉਹਨਾਂ ਦੇ ਆਉਣ ਦੇ ਨਾਲ ਹੋਰ ਬਹੁਤ ਵੱਡਾ ਬਲ ਮਿਲੇਗਾ। ਸੋ ਮੈਂ ਬਹੁਤ ਧੰਨਵਾਦ ਕਰਦਾ, ਸੁਪਰੀਮ ਕੋਰਟ ਦਾ ਵੀ ਧੰਨਵਾਦ ਕਰਦਾ, ਸਾਰਿਆਂ ਦਾ ਧੰਨਵਾਦ।
ਡਾਕਟਰ ਸਾਹਿਬ, ਇੱਕ ਰਾਜਾ ਵੜਿੰਗ ਨੇ ਬਿਆਨ ਦਿੱਤਾ ਹੁਣੇ ਤੁਹਾਡੇ ਦੇ ਉੱਤੇ ਕਿ ਉਹਨਾਂ ਨੇ ਕਿਹਾ ਕਿ ਜਿਹੜੇ ਡਾਕਟਰ ਰਾਜਕੁਮਾਰ ਚੱਬੇਵਾਲ ਨੇ, ਉਹ ਚਾਹੇ ਆਮ ਆਦਮੀ ਪਾਰਟੀ 'ਚੋਂ ਜਿੱਤਣ ਚਾਹੇ ਹਾਰਨ, ਲੇਕਿਨ ਉਹ ਜਿਹੜਾ ਹੈ ਬਹੁਤ ਜਲਦ ਜਿਹੜਾ ਬੀਜੇਪੀ ਵੱਲ ਨੂੰ ਜਿਹੜਾ ਰੁਖ ਕਰਨਗੇ ਔਰ ਉਹਦਾ ਜਿਹੜਾ ਹੈਗਾ ਜਲਦੀ ਜਿਹੜਾ ਰਿਜ਼ਲਟ ਵੀ ਆਏਗਾ। ਉਹ ਜਲੰਧਰ ਦੇ ਕਿਸੇ ਲੀਡਰ ਦੇ ਨਾਲ ਬੀਜੇਪੀ ਦੇ ਨਾਲ ਸੰਪਰਕ ਰੱਖ ਰਹੇ ਨੇ ਇਸ ਵਕਤ।
ਰਾਜਾ ਵੜਿੰਗ ਦਾ ਮੈਂ ਸਾਡੇ ਕੋਲ ਸਾਈਕੈਟਰੀ ਦੇ ਡਾਕਟਰ ਆਉਂਦੇ, ਜਦੋਂ ਮਾਨਸਿਕ ਸੰਤੁਲਨ ਖਰਾਬ ਹੋ ਗਿਆ, ਉਹ ਚੈੱਕਅਪ ਕਰਾਵਾਂਗੇ ਫਿਰ।
ਚੌਥੇ ਨੰਬਰ ਤੇ ਆਉਣਗੇ ਡਾਕਟਰ ਰਾਜ ਕੁਮਾਰ।
ਮੈਂ ਕਿਹਾ ਮਾਨਸਿਕ ਸੰਤੁਲਨ ਜਦੋਂ ਖਰਾਬ ਹੋ ਜਾਂਦਾ ਫਿਰ ਕੀ?
ਚਲੋ ਉਹਨਾਂ ਨੂੰ
ਉਹਨਾਂ ਨੇ ਕਿਹਾ ਵੀ ਵਫਾਦਾਰੀ ਔਰ ਗੱਦਾਰੀ ਦਾ ਮੁਕਾਬਲਾ ਜੀ ਇਸ ਵਾਰ।
ਮੈਂ ਕਹਿੰਦਾ ਵੀ ਜਦੋਂ ਮਾਨਸਿਕ ਸੰਤੁਲਨ ਖਰਾਬ ਹੋ ਜਾਵੇ, ਜਿਹੜਾ ਮਾਨਸਿਕ ਰੋਗੀ ਹੈ ਉਹ ਕੁਝ ਵੀ ਕਹਿ ਸਕਦਾ।
ਠੀਕ ਹੈ। ਹਾਂ ਸਰ, ਕਿਸ ਤਰ੍ਹਾਂ ਦਾ ਦੇਖਦੇ ਹੋ ਔਰ ਆਉਣ ਵਾਲੇ ਸਮੇਂ?
ਮੈਂ ਅਕਸ਼ੈ ਤ੍ਰਿਤੀਆ ਦਾ ਸ਼ੁਭ ਦਿਨ ਹੈ, ਭਗਵਾਨ ਪਰਸ਼ੁਰਾਮ ਜੀ ਦਾ ਜਨਮ ਦਿਵਸ ਹੈ, ਉਹਦੀਆਂ ਮੁਬਾਰਕਾਂ ਦਿੰਦਾ ਸਾਰੇ ਭਾਰਤ ਵਾਸੀਆਂ ਨੂੰ। ਔਰ ਇਹ ਸ਼ੁਭ ਦਿਹਾੜੇ ਦੇ ਉੱਤੇ ਅੱਜ ਜਦੋਂ ਇਹਨਾਂ ਨੇ ਪੇਪਰ ਦਾਖਲ ਕਰਨੇ ਸੀ ਤੇ ਤੁਸੀਂ ਸ਼ਹਿਰ ਦਾ ਔਰ ਜ਼ਿਲ੍ਹੇ ਦਾ ਉਤਸ਼ਾਹ ਦੇਖ ਰਹੇ ਸੀ ਅਸੀਂ, ਔਰ ਐਡਾ ਵੱਡਾ ਇਕੱਠ ਜਿਹੜਾ ਹੈ, ਲੋਕਾਂ ਦਾ ਪਿਆਰ ਪੈਰ ਕਦਮ ਦਰ ਕਦਮ ਧਰ ਕੇ ਲੋਕ ਜਿੱਥੇ ਤੁਹਾਡਾ ਲਾਸਟ ਸਟਾਪੇਜ ਸੀ ਉੱਥੇ ਪਹੁੰਚੇ ਆ ਔਰ ਇਹ ਦਰਸਾਉਂਦਾ ਪਿਆ ਕਿ 2 ਲੱਖ ਵੋਟਾਂ ਤੋਂ ਜਿੱਤਾਂਗੇ। ਇਹਨਾਂ ਨੂੰ, ਰਾਜਾ ਵੜਿੰਗ ਸਾਹਿਬ ਨੂੰ ਉਸ ਦਿਨ ਪਤਾ ਲੱਗੇਗਾ ਜਿਸ ਦਿਨ ਸਾਡਾ ਮਾਰਜਨ ਸਾਹਮਣੇ ਆਏਗਾ। ਡੈਫੀਨੇਟਲੀ ਉਸ ਨੂੰ ਜ਼ਰੂਰ ਦੇਖਣ ਔਰ ਆਰਾਮ ਦੇ ਨਾਲ ਬਹਿ ਕੇ ਚੈਨਲ ਦੇਖਣ। ਔਰ ਡਾਕਟਰ ਸਾਹਿਬ ਨਾਲ ਜਿਹੜਾ ਇਹਨਾਂ ਨੇ ਆਪਣਾ ਪਿਆਰ ਕਮਾਇਆ ਔਰ ਆਮ ਆਦਮੀ ਪਾਰਟੀ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜਿਹੜਾ 2 ਸਾਲ ਦਾ ਕਾਰਜਕਾਲ ਹੈ ਔਰ ਅੱਜ ਸਾਡੀ ਖੁਸ਼ੀ ਨਾਲ ਵਾਧਾ ਹੋ ਗਿਆ ਜਦੋਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦੀ ਅੱਜ ਦੀ ਜਿਹੜੀ ਜ਼ਮਾਨਤ ਹੋਈ ਹੈ। ਮੈਂ ਕਹਿੰਦਾ ਤੁਸੀਂ ਸਾਡਾ ਡੈਫੀਨੇਟਲੀ ਤੁਹਾਨੂੰ 4 ਤਰੀਕ ਨੂੰ ਔਰ ਪਹਿਲੇ ਡਿਸਾਈਡ ਤਾਂ ਲੋਕ ਕਰ ਚੁੱਕੇ ਆ, ਡਿਸਾਈਡ ਕਰ ਚੁੱਕੇ ਆ, ਸਿਰਫ ਰਿਜ਼ਲਟ ਆਉਣਾ ਵਾ। ਲੋਕ ਤਾਂ ਵੇਟ ਕਰਦੇ ਪਹਿਲੀ ਤਰੀਕ ਦੀ ਬਸ।
ਸਰ, ਜਿਹੜਾ
ਹਾਂਜੀ, ਕੰਪੀਟੀਸ਼ਨ ਹੀ ਹੈ ਨਹੀਂ, ਮੈਂ ਤਾਂ ਇਹ ਕਹਾਂਗਾ।
ਕੰਪੀਟੀਸ਼ਨ ਕਿਹੜੀ ਪਾਰਟੀ ਨਾਲ?
ਸਰ, ਜ਼ਮਾਨਤ ਮਿਲੀ ਹੈ ਪਰ ਬਹੁਤ ਸਾਰੀਆਂ ਕੰਡੀਸ਼ਨ।